ਪੰਜਾਬੀ ਦੀ ਇੱਕ ਕਹਾਵਤ ਆ, ਕਹਿੰਦੇ ਜੇ ਪੇਟ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ। ਤੇ ਸਾਡੇ ਗੁਰਬਾਣੀ ਦੇ ਵਿੱਚ ਵੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਇਹ ਮਹਾਂਵਾਕ ਜੋ ਕਿ ਸੰਤ ਕਬੀਰ ਜੀ ਦੁਆਰਾ ਲਿਖਿਆ ਹੋਇਆ, ਜਿਸ ਦੇ ਵਿੱਚ ਉਹ ਲਿਖਦੇ ਹੈਗੇ ਆ ਕਿ ਭੂਖੇ ਭਗਤ ਨਾ ਕੀਜੇ, ਯਹ ਮਾਲਾ ਆਪਣੀ ਲੀਜੇ। ਜਿੱਥੇ ਆਪਣੇ ਪੇਟ ਦੀ ਖਾਤਰ ਵੱਖਰੇ ਵੱਖਰੇ ਲੋਕ ਵੱਖਰੇ ਵੱਖਰੇ ਕੰਮ ਧੰਦਿਆਂ ਦੇ ਵਿੱਚ ਲੱਗੇ ਹੋਏ ਆ, ਉੱਥੇ ਬਹੁਤ ਸਾਰੇ ਲੋਕ ਆ ਜਿਹੜੇ, ਕਿਉਂਕਿ ਮਨੁੱਖ ਆ ਜਿਹੜਾ ਕਿਤੇ ਨਾ ਕਿਤੇ ਧਰਮ ਦੇ ਵਿੱਚ ਵੀ ਵੱਡੇ ਪੱਧਰ ਦੇ ਉੱਤੇ ਵਿਸ਼ਵਾਸ ਰੱਖਦਾ ਤੇ ਪੂਜਾ ਪੱਧਤੀਆਂ ਦੇ ਵਿੱਚ ਵੀ ਵਿਸ਼ਵਾਸ ਰੱਖਦਾ, ਤੇ ਇਸੇ ਕਰਕੇ ਪੂਜਾ ਪੱਧਤੀਆਂ ਜਾਂ ਆਪਣੇ ਈਸ਼ਵਰ ਨੂੰ ਰਿਝਾਉਣ ਦੇ ਲਈ ਆ ਜਿਹੜੀਆਂ ਵੱਖਰੇ ਵੱਖਰੇ ਧਰਮਾਂ ਦੇ ਆਪਣੇ ਵੱਖਰੋ ਵੱਖਰੇ ਜਿਹੜੇ ਕਾਰ ਵਿਹਾਰ ਹੈਗੇ। ਇਸੇ ਤਰੀਕੇ ਦੇ ਨਾਲ ਸਿੱਖ ਧਰਮ ਦੇ ਵਿੱਚ ਵੀ ਆ ਜਿਹੜਾ ਪਰਮਾਤਮਾ ਦੀ ਉਸਤਤ ਦੇ ਲਈ ਆ ਜਿਹੜਾ ਆਮ ਤੌਰ ਦੇ ਉੱਤੇ ਗੁਰੂ ਘਰਾਂ ਦੇ ਵਿੱਚ ਜਾਂ ਜਦੋਂ ਪਾਠ ਆਪਣੇ, ਚਾਹੇ ਉਹ ਸਹਿਜ ਪਾਠ ਹੋਵੇ, ਚਾਹੇ ਅਖੰਡ ਪਾਠ ਹੋਵੇ, ਉਸ ਦੇ ਦੌਰਾਨ ਆ ਜਿਹੜਾ ਸਾਨੂੰ ਗ੍ਰੰਥੀ ਸਿੰਘ ਦੀ ਜ਼ਰੂਰਤ ਪੈਂਦੀ ਆ। ਤੇ ਜੇਕਰ ਦੇਖੀਏ ਤੇ ਗ੍ਰੰਥੀ ਸਿੰਘ ਦੇ ਨਾਲ ਨਾਲ ਆ ਜਿਹੜਾ ਉਹ ਕੀਰਤਨੀਏ ਜੋ ਕੀਰਤਨ ਕਰਦੇ ਹੈਗੇ ਆ, ਉਹਨਾਂ ਸਿੰਘਾਂ ਦੀ ਵੀ ਆ ਜਿਹੜੀ ਉਹ ਜ਼ਰੂਰਤ ਪੈਂਦੀ ਹੈਗੀ ਆ। ਤੇ ਤੁਹਾਨੂੰ ਦੱਸ ਦਈਏ, ਪਿਛਲੇ ਸਮੇਂ ਦੇ ਦੌਰਾਨ ਕਾਫੀ ਸਾਰੀਆਂ ਵੀਡੀਓਜ਼ ਐਸੀਆਂ ਵੀ ਆਈਆਂ ਜਿਨ੍ਹਾਂ ਦੇ ਵਿੱਚ ਉਹਨਾਂ ਗ੍ਰੰਥੀ ਸਿੰਘਾਂ ਦੀ, ਉਹਨਾਂ ਕੀਰਤਨੀਆਂ ਦੀ ਆ ਜਿਹੜੀ ਉਹ ਮੰਦੀ ਹਾਲਾਤ ਬਾਰੇ ਵੀ ਆ ਜਿਹੜਾ ਉਹ ਲੋਕਾਂ ਦੇ ਵਿੱਚ ਇਹ ਗੱਲ ਆ ਜਿਹੜੀ ਉਹ ਉੱਭਰ ਕੇ ਸਾਹਮਣੇ ਆਈ। ਤੇ ਨਾਲ ਲੱਗਵੀਂ ਇੱਕ ਹੋਰ ਗੱਲ ਵੀ ਹੈਗੀ ਆ ਜਿਹੜੀ ਅਸੀਂ ਇਸ ਵੀਡੀਓ ਦੇ ਦੌਰਾਨ ਆ ਜਿਹੜੀ ਉਹ ਛੂਹਣਾ ਚਾਹੁੰਦੇ ਹੈਗੇ ਆ। ਭਾਈ ਸੋਹਣ ਸਿੰਘ ਸੀਤਲ ਜੀ ਦੁਆਰਾ ਇੱਕ ਇਤਿਹਾਸਕ ਘਟਨਾ ਦੇ ਉੱਤੇ ਇੱਕ ਪ੍ਰਸੰਗ ਲਿਖਿਆ ਗਿਆ ਸੀਗਾ, ਜਿਸ ਪ੍ਰਸੰਗ ਦੇ ਵਿੱਚ ਉਹਨਾਂ ਨੇ ਬਾਬਾ ਭਾਈ ਵੀਰ ਸਿੰਘ ਜੀ ਤੇ ਭਾਈ ਧੀਰ ਸਿੰਘ ਜੀ, ਉਹਨਾਂ ਦੇ ਬਾਰੇ ਆ ਜਿਹੜੀ ਉਹ ਚਰਚਾ ਕੀਤੀ ਸੀਗੀ। ਤੇ ਤੁਹਾਨੂੰ ਦੱਸ ਦਈਏ ਕਿ ਗੁਰੂ ਸਾਹਿਬ ਦੇ ਨਾਲ ਉਹ ਰਹੇ, ਜੰਗਾਂ ਵੀ ਲੜੀਆਂ ਉਹਨਾਂ ਨੇ। ਤੇ ਜਿਸ ਸ਼ਖਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣੀ ਹੈਗੀ ਆ, ਉਹ ਸ਼ਖਸ ਉਹਨਾਂ ਦੀ ਬੰਸਾਵਲੀ ਦੇ ਵਿੱਚੋਂ ਵੀ ਆ, ਬਾਬਾ ਵੀਰ ਸਿੰਘ ਜੀ ਤੇ ਬਾਬਾ ਧੀਰ ਸਿੰਘ ਜੀ, ਤੇ ਨਾਲ ਹੀ ਆ ਜਿਹੜਾ ਉਹ ਕੀਰਤਨ ਵੀ ਕਰਦੇ ਹੈਗੇ ਆ। ਜੀ ਹਾਂ, ਅਸੀਂ ਅੱਜ ਤੁਹਾਡੀ ਮੁਲਾਕਾਤ ਸਰਦਾਰ ਹਰਪਾਲ ਸਿੰਘ ਜੀ ਨਾਲ ਕਰਵਾਵਾਂਗੇ। ਸਵਾਗਤ ਹੈ ਬਾਈ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਸਮੂਹ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਅਤੇ ਪੰਜਾਬ ਦੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੁਸੀਂ ਲੰਬੇ ਸਮੇਂ ਤੋਂ, ਆਪਾਂ ਨਾਲ ਨਾਲ ਤੁਹਾਡੇ ਇਹ ਵੀ ਗੱਲਾਂ ਬਾਤਾਂ ਕਰਨੀਆਂ ਕਿ ਲੰਬੇ ਸਮੇਂ ਤੋਂ ਤੁਸੀਂ ਜੋ ਕੀਰਤਨ ਕਰ ਰਹੇ ਹੈਗੇ ਆ, ਲੰਬੇ ਸਮੇਂ ਤੋਂ ਕਾਫੀ ਗੁਰੂ ਘਰਾਂ ਦੇ ਵਿੱਚ ਸੇਵਾ ਨਿਭਾਈ ਹੈਗੀ ਆ। ਹੁਣ ਤੀਕ ਆ ਜਿਹੜਾ ਤੁਸੀਂ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਹੈਗੇ ਆ ਤੇ ਹੁਣ ਤੀਕ ਕਿੰਨੇ ਗੁਰੂ ਘਰਾਂ ਦੇ ਵਿੱਚ ਜਿਹੜੀ ਇਹ ਸੇਵਾ ਨਿਭਾ ਚੁੱਕੇ ਆ?
ਦਾਸ ਦਾ ਜਨਮ 1990 21 ਜੁਲਾਈ ਨੂੰ ਲੁਧਿਆਣੇ ਨਾਨਕੇ ਘਰ ਵਿਖੇ ਹੋਇਆ। ਦਾਸ ਦੇ ਪਰਿਵਾਰ, ਮੇਰੇ ਦਾਦਾ ਜੀ ਗਿਆਨੀ ਇੰਦਰ ਸਿੰਘ ਜੀ, ਉਹਨਾਂ ਦੇ ਪਿਤਾ ਜੀ ਗਿਆਨੀ ਹਰੀ ਸਿੰਘ ਜੀ, ਸਾਡੇ ਪੜਦਾਦਾ ਜੀ।
ਗਿਆਨੀ ਹਰੀ ਸਿੰਘ ਜੀ ਸਾਡੇ ਪੜਦਾਦਾ ਜੀ ਵੀ ਬਹੁਤ ਉੱਚ ਕੋਟੀ ਦੇ ਬਹੁਤ ਵਧੀਆ ਗ੍ਰੰਥੀ ਸਿੰਘ ਸਨ, ਸੱਚੇ ਸੁੱਚੇ ਇਨਸਾਨ। ਤੇ ਗਿਆਨੀ ਇੰਦਰ ਸਿੰਘ ਜੀ ਵੀ ਸਾਡੇ ਦਾਦਾ ਜੀ, ਬਹੁਤ ਕਿਰਪਾ ਸੀ ਉਹਨਾਂ ਤੇ, ਜਿਹੜੇ ਕਿ 1947 ਵੇਲੇ ਦੇਸ਼ ਦੀ ਵੰਡ ਸਮੇਂ ਪਾਕਿਸਤਾਨ ਤੋਂ ਫਰੀਦਕੋਟ ਸ਼ਹਿਰ ਵਿਖੇ ਆ ਕੇ ਵਸੇ। ਜਦੋਂ ਉਹ ਪਾਕਿਸਤਾਨ ਤੋਂ ਆਏ, ਉਹ ਇਕੱਲੇ ਹੀ ਰੇਹੜੇ ਦੇ ਉੱਤੇ, ਗੱਡੇ ਦੇ ਉੱਤੇ ਸਮਾਨ ਲੱਦ ਕੇ ਲੈ ਕੇ ਆਏ। ਦੋ ਬਲਦ ਸੀ ਉਹਨਾਂ ਦੇ ਨਾਲ। ਤੇ ਗੱਡੇ ਦੇ ਉੱਤੇ ਆਉਂਦੇ ਹੋਏ ਉਹਨਾਂ ਕੋਲ ਗੱਡੇ ਦੇ ਉੱਤੇ ਇੱਕ ਹਾਰਮੋਨੀਅਮ ਸੀ ਤੇ ਇੱਕ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੀਗਾ, ਜਿਹੜਾ ਕਿ ਉਹ ਬੜੇ ਸਤਿਕਾਰ ਨਾਲ, ਪਰਿਵਾਰ ਸਾਡਾ ਕੁਝ ਪਹਿਲਾਂ ਆ ਗਿਆ ਸੀ ਫਰੀਦਕੋਟ। ਸਾਡੇ ਖਾਨਦਾਨ ਦੇ ਹੋਰ ਕਾਫੀ ਪਰਿਵਾਰ ਜਿਹੜੇ ਬੀਰ ਸਿੰਘ ਦੀ ਵੰਸ਼ ਦੇ ਵਿੱਚੋਂ ਨੇ, ਉਹ ਫਰੀਦਕੋਟ ਵਿਖੇ ਵਸੇ ਹੋਏ ਨੇ। ਸਾਡੇ ਹੋਰ ਬੜੇ ਪਰਿਵਾਰ ਜਿਹੜੇ ਕਿ ਅੱਗੇ ਪੀੜ੍ਹੀਆਂ ਖਿੱਲਰਦੀਆਂ ਜਾਂਦੀਆਂ ਨੇ। ਉਸ ਤਰ੍ਹਾਂ ਸਾਡੇ ਪਰਿਵਾਰ ਕੁਝ ਫਰੀਦਕੋਟ ਨੇ, ਕੁਝ ਪਰਿਵਾਰ ਸਾਡੇ ਦਿੱਲੀ ਨੇ, ਕੁਝ ਲੁਧਿਆਣੇ ਨੇ। ਇਸ ਤਰ੍ਹਾਂ ਅਲੱਗ-ਅਲੱਗ ਪਰਿਵਾਰ, ਜ਼ਿਆਦਾਤਰ ਸਾਡੇ ਪਰਿਵਾਰ ਜਿਹੜੇ ਫਰੀਦਕੋਟ ਵਸੇ ਪਾਕਿਸਤਾਨ ਤੋਂ ਆਉਣ ਤੋਂ ਬਾਅਦ। ਤੇ ਉਸ ਸਮੇਂ ਜਦੋਂ ਪਾਕਿਸਤਾਨ ਤੋਂ ਇੱਥੇ ਫਰੀਦਕੋਟ ਆ ਕੇ ਵਸੇ ਤੇ ਫਰੀਦਕੋਟ ਡੋਗਰ ਬਸਤੀ 10 ਨੰਬਰ ਗਲੀ 'ਚ ਉਹਨਾਂ ਨੇ ਆਪਣਾ ਰਿਹਾਇਸ਼ ਕੀਤੀ, ਜੋ ਉਹਨਾਂ ਨੂੰ ਘਰ ਮਿਲਿਆ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹ ਪਹਿਲਾਂ ਵੀ ਸ਼ੁਰੂ ਤੋਂ ਗੁਰਮੁਖ ਗ੍ਰੰਥੀ ਸਿੰਘ ਸਨ ਤੇ ਇੱਥੇ ਵੀ ਉਹ ਫਰੀਦਕੋਟ ਵਿੱਚ ਵੀ ਉਹਨਾਂ ਨੂੰ ਬਹੁਤ ਜ਼ਿਆਦਾ ਘਰਾਂ ਦੇ ਵਿੱਚ ਪਾਠ ਕਰਨ ਲਈ ਬੁਲਾਇਆ ਜਾਂਦਾ ਸੀ। ਤੇ ਜਿਹੜੇ ਕਿ ਉਸ ਸਮੇਂ ਸਪੀਕਰ ਬਹੁਤ ਘੱਟ ਹੁੰਦੇ ਸੀ, ਉਹ ਸਹਿਜ ਪਾਠ ਵੀ ਇੰਨਾ ਕੁ ਮਨ ਲਾ ਕੇ ਕਰਦੇ ਸੀ ਜਾਂ ਅਖੰਡ ਪਾਠ ਉਹਨਾਂ ਨੇ ਬੋਲ ਕੇ, ਉੱਚੀ ਬੋਲ ਕੇ, ਆਵਾਜ਼ ਦੇ ਵਿੱਚ ਬਹੁਤ ਸੁੰਦਰ ਉਹਨਾਂ ਦੀ ਭਾਰੀ ਆਵਾਜ਼ ਸੀ, ਜਿਹੜੀ ਕਿ ਸਾਨੂੰ ਵੀ ਬਖਸ਼ਿਸ਼ ਆ ਉਹਨਾਂ ਦੀ ਕੀਤੀ ਹੋਈ ਭਗਤੀ, ਜਿਹੜੇ ਕਿ ਸਾਨੂੰ ਵੀ ਕੀਰਤਨ ਦੀ ਦਾਤ ਮਿਲੀ ਹੈ। ਦਾਸ ਦੇ ਡੈਡੀ ਹੁਣੀ ਪੰਜ ਭਰਾ ਨੇ ਪਿਤਾ ਜੀ, ਜਿਹੜੇ ਕਿ ਸਭ ਤੋਂ ਵੱਡੇ ਸਰਦਾਰ ਨਿਰੰਜਣ ਸਿੰਘ ਜੀ, ਉਸ ਤੋਂ ਬਾਅਦ ਸਾਡੇ ਤਾਇਆ ਜੀ ਕੈਪਟਨ ਹਰਚਰਨ ਸਿੰਘ ਜੀ, ਜਿਹੜੇ ਕਿ ਫੌਜ ਦੇ ਵਿੱਚ 30 ਸਾਲ ਦੀ ਗ੍ਰੰਥੀ ਅਤੇ ਰਾਗੀ ਦੀ ਨੌਕਰੀ ਕਰਕੇ 2007 ਦੇ ਵਿੱਚ ਰਿਟਾਇਰ ਹੋ ਚੁੱਕੇ ਨੇ। ਤੇ ਉਸ ਤੋਂ ਬਾਅਦ ਭਾਈ ਬਲਦੇਵ ਸਿੰਘ ਜੀ, ਜਿਹੜੇ ਕਿ ਇਸ ਦੁਨੀਆ ਤੇ ਹੁਣ ਨਹੀਂ ਹਨ, ਉਹ ਵੀ ਗ੍ਰੰਥੀ ਤੇ ਰਾਗੀ, ਬਹੁਤ ਉੱਚ ਕੋਟੀ ਦੇ ਰਾਗੀ ਸਨ। ਤੇ ਭਾਈ ਦਲਜੀਤ ਸਿੰਘ ਜੀ, ਜਿਹੜੇ ਕਿ 1978 ਤੋਂ ਬਾਹਰਲੀਆਂ ਵਿਦੇਸ਼ੀ ਕੰਟਰੀਆਂ ਦੇ ਵਿੱਚ ਲਗਾਤਾਰ ਕੀਰਤਨ ਰੂਪੀ ਸੇਵਾ ਕਰਦੇ ਰਹੇ ਅਤੇ ਕਾਫੀ ਕਲਾਕਾਰਾਂ ਨਾਲ ਵੀ ਉਹਨਾਂ ਦੀ ਸੰਗਤ ਰਹੀ, ਕਿਉਂਕਿ ਉਸ ਸਮੇਂ ਕਰਤਾਰ ਰਮਲਾ ਅਤੇ ਗੁਰਪਾਲ ਸਿੰਘ ਪਾਲ ਵਰਗੇ ਬੜੇ ਕਲਾਕਾਰ, ਜਿਹੜੇ ਕਿ ਫਰੀਦਕੋਟ ਇਲਾਕੇ ਦੇ ਵਿੱਚੋਂ ਬਹੁਤ ਨਾਮਵਰ ਕਲਾਕਾਰ ਹੋਏ ਨੇ, ਉਹਨਾਂ ਨਾਲ ਸਾਡੇ ਪਰਿਵਾਰ ਦੇ ਮੈਂਬਰ ਦਲਜੀਤ ਸਿੰਘ ਜੀ ਸਾਡੇ ਤਾਇਆ ਜੀ ਸੀ, ਜਿਨ੍ਹਾਂ ਨਾਲ ਉਹਨਾਂ ਦੀ ਬਹੁਤ ਜ਼ਿਆਦਾ ਸੰਗਤ ਸੀ। ਉਹ ਇਸ ਕਰਕੇ ਕਿਉਂਕਿ ਉਹ ਢੋਲਕ ਦੇ ਬਹੁਤ ਜ਼ਿਆਦਾ ਮਾਹਰ ਸਨ ਅਤੇ ਖੁਦ ਆਪ ਬਹੁਤ ਅੱਛਾ ਗਾਉਂਦੇ ਸਨ। ਉਹਨਾਂ ਨੂੰ ਕਿਸੇ ਵੀ ਧਾਰਮਿਕ ਪ੍ਰੋਗਰਾਮ ਤੇ ਕਰਤਾਰ ਰਮਲਾ ਜੀ ਨੂੰ ਜਾਂ ਗੁਰਪਾਲ ਸਿੰਘ ਪਾਲ ਨੂੰ ਲੋੜ ਪੈਂਦੀ ਸੀ ਤਾਂ ਉਹ ਦਾਸ ਦੇ ਤਾਇਆ ਜੀ ਦਲਜੀਤ ਸਿੰਘ ਨੂੰ ਲੈ ਕੇ ਜਾਂਦੇ ਸਨ। ਪਰ ਲੇਕਿਨ ਦੁੱਖ ਦੀ ਗੱਲ ਇਹ ਕਿ 1995 ਵਿੱਚ ਦਲਜੀਤ ਸਿੰਘ ਹੋਣਾਂ ਦੀ ਵੀ ਡੈਥ ਹੋ ਗਈ ਤੇ ਭਾਈ ਬਲਦੇਵ ਸਿੰਘ ਹੋਣਾਂ ਦੀ ਵੀ ਡੈਥ ਹੋ ਗਈ ਤੇ ਸਭ ਤੋਂ ਵੱਡੇ ਤਾਇਆ ਜੀ ਨਿਰੰਜਣ ਸਿੰਘ 1990 ਵਿੱਚ ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ। ਤੇ ਉਹਨਾਂ ਵਿੱਚੋਂ ਪੰਜ ਭਰਾਵਾਂ ਦੇ ਵਿੱਚੋਂ ਇੱਕ ਦਾਸ ਦੇ ਪਿਤਾ ਜੀ ਭਾਈ ਕਰਮਜੀਤ ਸਿੰਘ ਸਭ ਤੋਂ ਛੋਟੇ, ਤੇ ਦੂਸਰੇ ਨੰਬਰ ਤੇ ਕੈਪਟਨ ਹਰਚਰਨ ਸਿੰਘ ਜੀ, ਜਿਹੜੇ ਕਿ ਅਜੇ ਫਰੀਦਕੋਟ ਵਿਖੇ ਗੁਰਦੁਆਰਾ ਭਾਈ ਲੱਧਾ ਸਿੰਘ ਡੋਗਰ ਬਸਤੀ, ਉੱਥੇ ਸੈਕਟਰੀ ਦੀ ਸੇਵਾ ਨਿਭਾ ਰਹੇ ਨੇ ਕੈਪਟਨ ਹਰਚਰਨ ਸਿੰਘ ਜੀ। ਤੇ ਉਹ ਬੜੇ ਸੁਚੱਜੇ ਢੰਗ ਨਾਲ ਗੁਰੂ ਘਰ ਦੀ ਸੇਵਾ ਨਿਭਾਉਂਦੇ ਨੇ, ਜਿਹੜੇ ਕਿ ਗੁਰੂ ਮਹਾਰਾਜ ਦੀ ਕਿਰਪਾ ਅਨੁਸਾਰ 30 ਸਾਲ ਫੌਜ ਦੀ ਨੌਕਰੀ ਕਰਕੇ ਉਹ ਮਾਇਆ ਵੱਲੋਂ ਸੰਤੁਸ਼ਟ ਨੇ, ਕੋਈ ਉਹਨਾਂ ਨੂੰ ਕਿਸੇ ਕਿਸਮ ਦਾ ਲਾਲਚ ਨਹੀਂ। ਜਦੋਂ ਕਿਤੇ ਕੀਰਤਨ ਦੀ ਲੋੜ ਪੈਂਦੀ ਹੈ ਕਿਤੇ ਵੀ, ਉਹ ਸਾਡੇ ਨਾਲ ਵੀ ਸਾਥ ਦਿੰਦੇ ਨੇ। ਕਿਤੇ ਕੀਰਤਨ ਦੀ ਲੋੜ ਪੈ ਜਾਵੇ ਤਾਂ ਉਹ ਗੁਰਬਾਣੀ ਕੀਰਤਨ ਵੀ ਕਰਦੇ ਨੇ ਤੇ ਬੜੀ ਉਹਨਾਂ ਤੇ ਮਹਾਰਾਜ ਦੀ ਕਿਰਪਾ। ਇਸ ਤਰ੍ਹਾਂ ਦਾਸ ਨੂੰ ਪਰਿਵਾਰ ਦੇ ਵਿੱਚੋਂ ਕੀਰਤਨ ਦੀ ਦਾਤ ਪ੍ਰਾਪਤ ਹੋਈ। ਦਾਸ ਦੇ ਪਿਤਾ ਜੀ ਸੰਨ 2001 ਦੇ ਵਿੱਚ ਸਾਨੂੰ ਮੁੱਲਾਂਪੁਰ ਲੁਧਿਆਣੇ ਏਰੀਏ ਦੇ ਵਿੱਚ ਲੈ ਗਏ। 3 ਤੋਂ 4 ਸਾਲ ਲਗਾਤਾਰ ਅਸੀਂ ਪਿੰਡਾਂ ਦੇ ਏਰੀਏ ਦੇ ਵਿੱਚ ਰਹੇ। ਮੁੱਲਾਂਪੁਰ ਗੁਰਦੁਆਰਾ ਮਸ਼ਕਿਆਣਾ ਸਾਹਿਬ ਸੇਵਾ ਕੀਤੀ ਪਿਤਾ ਜੀ ਕਰਮਜੀਤ ਸਿੰਘ ਹੋਣਾਂ ਨੇ ਕੀਰਤਨ ਦੀ। ਉਸ ਤੋਂ ਬਾਅਦ ਅਸੀਂ 2005 ਦੇ ਵਿੱਚ ਲੁਧਿਆਣੇ ਗਏ। 2006 ਦੇ ਵਿੱਚ ਮੇਰੀ ਉਮਰ 16 ਸਾਲ ਸੀ ਤੇ ਅਸੀਂ ਲਗਾਤਾਰ ਉੱਥੇ ਮੈਂ ਕਾਫੀ ਵੱਡੇ ਉੱਚ ਕੋਟੀ ਦੇ ਰਾਗੀਆਂ ਦੇ ਨਾਲ ਸੰਪਰਕ ਦੇ ਵਿੱਚ ਰਿਹਾ ਤੇ ਉਹਨਾਂ ਨੇ ਮੇਰੀ ਆਵਾਜ਼ ਅਤੇ ਮੇਰਾ ਤਬਲੇ ਦਾ ਟੈਲੈਂਟ ਦੇਖ ਕੇ ਮੈਨੂੰ ਆਪਣੇ ਨਾਲ ਰੱਖਣਾ ਸ਼ੁਰੂ ਕੀਤਾ। 2009 ਦੇ ਵਿੱਚ ਮੈਨੂੰ ਲੁਧਿਆਣੇ ਤੋਂ ਰਾਗੀ ਸਿੰਘ ਆਪਣੇ ਨਾਲ ਕੈਨੇਡਾ ਲੈ ਕੇ ਗਏ। ਉਦੋਂ ਮੇਰੀ ਉਮਰ 19 ਸਾਲ ਸੀ ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਚੰਗੇ ਰਾਗੀਆਂ ਦੇ ਨਾਲ ਰਹਿ ਕੇ, ਸੰਗਤ ਕਰਕੇ, ਇਹ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼, ਜਿਹੜਾ ਉਹਨਾਂ ਦਾ ਆਸ਼ੀਰਵਾਦ ਗੁਰੂ ਸਾਹਿਬ ਦਾ, ਕਿ ਅਸੀਂ ਆਪ ਜੀ ਦੀ ਸੇਵਾ ਵਿੱਚ ਅੱਜ ਵੀ ਹਾਜ਼ਰ ਹਾਂ।
ਜੀ। ਅੱਛਾ ਹਰਪਾਲ ਜੀ, ਇਹ ਦੱਸਿਓ ਕਿ ਇੰਨਾ ਲੰਬਾ ਸਮਾਂ ਤੁਸੀਂ ਹੋ ਗਿਆ, ਹੁਣ ਤੀਕ ਦਾ ਜਿਹੜਾ ਕਿਸ ਤਰ੍ਹਾਂ ਦਾ ਤੁਹਾਡਾ ਤਜਰਬਾ ਰਿਹਾ ਹੈਗਾ ਇਸ ਖੇਤਰ ਦੇ ਵਿੱਚ? ਕਿਉਂਕਿ ਲੰਬਾ ਸਮਾਂ ਰਿਆਜ਼ ਵੀ ਕਰਨਾ ਪੈਂਦਾ ਹੈਗਾ, ਨਾਲ ਨਾਲ ਜੇਕਰ ਦੇਖੀਏ ਤਾਂ ਅਧਿਆਤਮਿਕ ਪੱਖ ਆਪਦਾ ਹੈਗਾ ਇਸ ਦਾ, ਤੇ ਨਾਲ ਦੀ ਨਾਲ ਘਰ ਵੀ ਚਲਾਉਣਾ ਹੈਗਾ, ਕਿਉਂਕਿ ਆਪਾਂ ਨੂੰ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਆ ਜਿਹੜਾ ਪੈਸੇ ਧੇਲੇ ਦੀ ਵੀ ਜ਼ਰੂਰਤ ਹੁੰਦੀ ਹੈਗੀ ਆ।
ਬਿਲਕੁਲ ਜੀ, ਬਿਲਕੁਲ।
ਹੁਣ ਤੀਕ ਆ ਜਿਹੜਾ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ ਹੈਗਾ ਤੁਹਾਡਾ ਇਸ ਖੇਤਰ ਦੇ ਵਿੱਚ?
ਐਕਸਪੀਰੀਅੰਸ ਬਸ ਖੱਟਾ ਮਿੱਠਾ ਜਿਹਾ ਹੀ ਰਿਹਾ ਇਸ ਸਿੱਖ ਕੌਮ ਦੇ ਵਿੱਚ ਜਿਹੜੀ ਅਸੀਂ ਸੇਵਾ ਕਰ ਰਹੇ ਹਾਂ ਕੀਰਤਨ ਦੀ।
ਜੀ।
ਉਹਦੇ ਵਿੱਚ ਇਸ ਤਰ੍ਹਾਂ ਆ ਕਿ ਅਸੀਂ ਆਪਣੇ ਵੱਲੋਂ ਮਿਹਨਤ ਕੀਤੀ ਆ, ਗੁਰੂ ਮਹਾਰਾਜ ਦੀ ਕਿਰਪਾ, ਇਹ ਕਿਰਪਾ ਦੇ ਨਾਲ ਹੀ ਜਿਹੜਾ ਸੰਗੀਤ ਦੀ ਦਾਤ, ਜਿਹੜੀ ਗੁਰਮਤਿ ਸੰਗੀਤ ਦੀ ਦਾਤ ਆ, ਕੀਰਤਨ ਰਾਗਾਂ ਦੇ ਵਿੱਚ ਕਰਨਾ ਜਾਂ ਜਿਹੜਾ ਸ਼ਬਦ ਅਸੀਂ ਉਚਾਰਨ ਕਰਦੇ ਹਾਂ, ਉਸ ਸ਼ਬਦ ਨੂੰ ਉਸ ਸ਼ਬਦ ਦੇ ਲਹਿਜੇ ਮੁਤਾਬਕ ਉਹਦੀ ਟਿਊਨ ਗਾਉਣੀ, ਇਹ ਵਿਰਲੇ ਰਾਗੀ ਸਿੰਘਾਂ ਦੇ ਹੱਥ ਆਇਆ। ਪਰ ਲੇਕਿਨ ਮੈਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝਦਾ, ਮੇਰੀ ਜਿਨ੍ਹਾਂ ਰਾਗੀਆਂ ਦੇ ਨਾਲ ਲੁਧਿਆਣੇ ਦੇ ਵਿੱਚ ਸੰਗਤ ਰਹੀ ਆ, ਉਹ ਰਾਗੀ ਜਵੱਦੀ ਟਕਸਾਲ, ਜਿਹੜੀ ਕਿ ਪੂਰੇ ਸੰਸਾਰ ਦੇ ਵਿੱਚ ਸਿੱਖ ਕੌਮ ਦੇ ਵਿੱਚ ਮੰਨੀ ਹੋਈ ਟਕਸਾਲ ਹੈ, ਜਿੱਥੇ ਕਿ ਬਹੁਤ ਉੱਚ ਪੱਧਰ ਦੇ ਰਾਗੀ ਸਿੱਖ ਕੇ ਕੀਰਤਨ ਕਰਦੇ ਨੇ, ਤੇ ਉਸ ਟਕਸਾਲ ਦੇ ਵਿੱਚ ਸਿੱਖੇ ਹੋਏ ਰਾਗੀਆਂ ਦੇ ਨਾਲ ਦਾਸ ਨੂੰ ਸੰਗਤ ਕਰਨ ਦਾ ਮੌਕਾ ਮਿਲਿਆ। ਸਾਈਡ ਹਾਰਮੋਨੀਅਮ ਤੇ ਸੰਗਤ ਕੀਤੀ, ਤਬਲੇ ਤੇ ਸੰਗਤ ਕੀਤੀ। ਲਗਾਤਾਰ 7 ਤੋਂ 8 ਸਾਲ ਉਹਨਾਂ ਰਾਗੀ ਸਿੰਘਾਂ ਦੇ ਨਾਲ ਸੇਵਾ ਕਰਕੇ ਦਾਸ ਨੂੰ ਸ਼ਬਦ ਪੜ੍ਹਨ ਦੀ ਜਾਚ ਆਈ। ਤੇ ਸਿੱਖਦਾ ਤਾਂ ਇਨਸਾਨ ਸਾਰੀ ਉਮਰ ਰਹਿੰਦਾ ਹੈ, ਕਿਉਂਕਿ ਗੁਰਬਾਣੀ ਸਮੁੰਦਰ ਹੈ।
ਗੁਰਮਤਿ ਸੰਗੀਤ ਇੱਕ ਸਮੁੰਦਰ ਹੈ, ਇਹ ਕਦੇ ਵੀ ਪੂਰਾ ਨਹੀਂ ਹੋ ਸਕਦਾ, ਪਰ ਲੇਕਿਨ ਹਮੇਸ਼ਾ ਸਿੱਖਦੇ ਰਹਿਣ ਦੀ ਨੀਤ ਨਾਲ ਹੀ ਸੇਵਾ ਕਰਨ ਦੀ ਮਤਲਬ ਕਿ ਨੀਤ ਰੱਖੀ ਹੈ। ਗੁਰੂ ਮਹਾਰਾਜ ਜੀ ਕਿਰਪਾ ਕਰਨ, ਇਸੇ ਤਰ੍ਹਾਂ ਆਪ ਸੰਗਤਾਂ ਦੀ ਸੇਵਾ ਕਰਦੇ ਰਹੀਏ।
ਜੀ। ਅੱਛਾ, ਜੇਕਰ ਦੇਖੀਏ ਤਾਂ ਤੁਸੀਂ ਕਿਹਾ ਵੀ ਕਾਫੀ ਖੱਟਾ ਮਿੱਠਾ ਜਿਹੜਾ ਹੈਗਾ ਤਜਰਬਾ ਰਿਹਾ ਹੈਗਾ।
ਹਾਂਜੀ।
ਪੈਸਾ ਧੇਲਾ ਹੁਣ ਤੀਕ ਕਿੰਨਾ ਕੁ ਬਣਿਆ, ਕਿਉਂਕਿ ਕੰਮ ਬਹੁਤ ਵੱਡਾ ਹੈਗਾ, ਮਿਹਨਤ ਵਾਲਾ ਹੈਗਾ ਹੁਣ ਤੀਕ?
ਹਾਂਜੀ, ਪੈਸਾ ਵੀ ਬਹੁਤ ਮਹਾਰਾਜ ਦੀ ਕਿਰਪਾ ਦੇ ਨਾਲ ਸੰਗਤ ਕੋਈ ਕਮੀ ਨਹੀਂ ਬਖਸ਼ਦੀ। ਜੇ ਕੋਈ ਕੀਰਤਨੀਆ ਮਿਹਨਤ ਵਾਲਾ ਹੋਵੇ, ਉਸ ਦੀ ਆਵਾਜ਼ ਚੰਗੀ ਹੋਵੇ, ਉਹ ਸੁਰਤਾਲ ਦੇ ਵਿੱਚ ਸਹੀ ਕੀਰਤਨ ਕਰਦਾ ਹੋਵੇ ਤੇ ਸੰਗਤ ਪਹਿਚਾਣ ਕਰਨ ਵਾਲੀ ਸੰਗਤ ਵੀ ਬਹੁਤ ਹੈਗੀ ਆ। ਪਰ ਲੇਕਿਨ ਦੁੱਖ ਦੀ ਗੱਲ ਇੱਕ ਇਹ ਹੈਗੀ ਆ ਕਿ ਸਾਡੀ ਸਿੱਖ ਕੌਮ ਦੇ ਵਿੱਚ ਰਾਗੀ ਸਿੰਘਾਂ ਨੂੰ ਪਛਾਣ ਕਰਨ ਵਾਲੀ ਸੰਗਤ ਜਾਂ ਇਸ ਪਾਸੇ ਸਿੱਖ ਕੌਮ ਦਾ ਰੁਝਾਨ ਜਾਂ ਨੌਜਵਾਨਾਂ ਦਾ ਰੁਝਾਨ ਬਹੁਤ ਘੱਟ ਆ। ਜਿਹਦੇ ਵਿੱਚੋਂ ਕੁਝ ਗਿਣਤੀ ਦੇ ਸਿੱਖ ਹੋਣਗੇ ਜਿਹੜੇ ਕੀਰਤਨੀਆਂ ਨੂੰ ਪਸੰਦ ਕਰਦੇ ਆ ਜਾਂ ਕੀਰਤਨੀਆਂ ਦੀ ਸਹੀ ਪਰਖ ਕਰਦੇ ਆ ਕਿ ਕਿਹੜਾ ਅੱਛਾ ਕੀਰਤਨੀਆ। ਮਾੜਾ ਤਾਂ ਕੋਈ ਵੀ ਨਹੀਂ ਹੁੰਦਾ, ਪਰ ਲੇਕਿਨ ਜਿਹੜਾ ਸ਼ਬਦ ਗੁਰੂ ਦਾ ਬਾਣੀ ਨਾਲ ਜੁੜਿਆ, ਉਹ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹੀ ਜੁੜਦਾ। ਪਰ ਲੇਕਿਨ ਉਹਦੇ ਵਿੱਚ ਵੀ ਕਿਰਪਾ ਇਸ ਤਰ੍ਹਾਂ ਹੁੰਦੀ ਹੈ ਕਿ ਜਿਹੜਾ ਸੁਚੱਜੇ ਢੰਗ ਦੇ ਨਾਲ ਸਿੱਖ ਕੇ ਕੰਮ ਕਰਨਾ, ਕਿਰਤ ਕਰਨੀ ਸਿੱਖ ਕੇ, ਤੇ ਉਹ ਜ਼ਿਆਦਾ ਜ਼ਰੂਰੀ ਮੰਨੀ ਜਾਂਦੀ ਹੈ, ਜਿਹੜੀ ਕਿ ਗੁਰਬਾਣੀ ਵੀ ਸਾਨੂੰ ਇਹੀ ਸਿਧਾਂਤ ਦਿੰਦੀ ਹੈ ਕਿ ਕੋਈ ਵੀ ਕੰਮ ਦੇ ਵਿੱਚ ਅਸੀਂ ਕੱਚੇ ਨਹੀਂ ਹੋਣੇ ਚਾਹੀਦੇ ਕਿ ਜਿਹੜੇ ਨਾਲ ਕਿ ਸੰਗਤ ਨੂੰ ਮਤਲਬ ਕਿ ਵੀ ਕੋਈ ਕਮੀ ਲੱਗੇ।
ਜੀ।
ਉਸ ਕਰਕੇ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀਦੀ ਹੈ ਕਿ ਅਸੀਂ ਅੱਛਾ ਕੰਮ ਕਰੀਏ, ਅੱਛਾ ਕੀਰਤਨ ਕਰਕੇ ਸੰਗਤ ਨੂੰ ਦਿਖਾਈਏ। ਪਰ ਲੇਕਿਨ ਦੁੱਖ ਦੀ ਗੱਲ ਉੱਥੇ ਹੁੰਦੀ ਹੈ ਜਦੋਂ ਕਿ ਸਾਡੇ ਕਈ ਇਲਾਕਿਆਂ ਦੇ ਵਿੱਚ ਨਾ, ਖਾਸ ਕਰਕੇ ਸਾਡਾ ਇਹ ਮਾਲਵਾ ਇਲਾਕਾ, ਬਠਿੰਡਾ, ਫਰੀਦਕੋਟ ਸਾਈਡ, ਕੁਛ ਪ੍ਰਬੰਧਕਾਂ ਦਾ ਜਿਹੜਾ ਕੀਰਤਨੀਆਂ ਨੂੰ ਸਮਝਣ ਦਾ ਪੱਖ ਜਿਹੜਾ ਥੋੜ੍ਹਾ ਜਿਹਾ ਘੱਟ ਆ। ਮੈਂ 20-22 ਸਾਲ ਲੁਧਿਆਣੇ ਕੀਰਤਨ ਦੀ ਸੇਵਾ ਕੀਤੀ ਆ ਤੇ ਹੁਣ ਦਾਸ 1.5 ਸਾਲ ਤੋਂ ਆਪਣੇ ਸ਼ਹਿਰ ਫਰੀਦਕੋਟ ਵਿਖੇ ਵਾਪਸ ਸ਼ਿਫਟ ਹੋ ਚੁੱਕੇ ਆ, ਕਿਉਂਕਿ ਦਾਸ ਦੇ ਮਨ 'ਚ ਬੜੇ ਚਿਰ ਤੋਂ ਇੱਛਾ ਸੀ ਕਿ ਆਪਣੇ ਇਲਾਕੇ ਨਾਲ ਜੁੜਨਾ ਚਾਹੀਦਾ ਹੈ, ਆਪਣੀ ਸੰਗਤ ਦੇ ਨਾਲ ਜੁੜੀਏ ਤਾਂ ਕਿ ਸਾਡੇ ਬਜ਼ੁਰਗਾਂ ਦਾ ਨਾਂ ਉੱਚਾ ਹੋਵੇ, ਪਤਾ ਲੱਗੇ ਕਿ ਹਾਂ, ਉਹਨਾਂ ਦੇ ਬੱਚੇ ਕੀਰਤਨ ਕਰਦੇ ਨੇ। ਪਰ ਲੇਕਿਨ ਇੱਥੇ ਆ ਕੇ ਕੁਛ ਕਮੀਆਂ ਜਾਂ ਕੁਛ ਕੁਰੀਤੀਆਂ ਦੇਖੀਆਂ ਜਿਹੜੀਆਂ ਕਿ ਅੱਜ ਸੰਗਤ ਨੂੰ ਕਹਿਣ ਨੂੰ ਦਿਲ ਕਰਦਾ ਤੇ ਉਹਨਾਂ ਨੂੰ ਵੀ ਅਸੀਂ ਜਾਗਰੂਕ ਕਰਦੇ ਹਾਂ ਕਾਫੀ, ਜੇ ਹੋ ਸਕਣ ਤਾਂ। ਪਰ ਲੇਕਿਨ ਸੰਗਤ ਸਾਡਾ ਮਾਣ ਤਾਣ ਕਰਦੀ ਹੈ, ਅਸੀਂ ਸੰਗਤ ਦੇ ਨਾਲ ਜੁੜੇ ਹੋਏ ਹਾਂ, ਪਰ ਪ੍ਰਬੰਧਕੀ ਢਾਂਚਾ ਕਾਫੀ ਹੱਦ ਤੱਕ ਠੀਕ ਹੋਣ ਵਾਲਾ ਹੈ। ਜਿਹੜਾ ਕਿ ਬੇਸਮਝ ਹੈ, ਜਿਨ੍ਹਾਂ ਨੂੰ ਕੀਰਤਨ ਬਾਰੇ ਪਤਾ ਨਹੀਂ, ਉਹ ਫਿਰ ਕੀਰਤਨੀਆਂ ਦੀ ਕਦਰ ਜਿਹੜੀ ਹੈ ਘੱਟ ਕਰਦੇ ਨੇ, ਮਤਲਬ ਓਨੀ ਕਦਰ ਨਹੀਂ ਕਰਦੇ ਇਸ ਇਲਾਕੇ ਦੇ ਵਿੱਚ। ਫਿਰ ਸਾਨੂੰ ਪ੍ਰੋਗਰਾਮਾਂ ਲਈ ਲੁਧਿਆਣਾ, ਚੰਡੀਗੜ੍ਹ ਜਾਂ ਬੰਬੇ, ਦਿੱਲੀ, ਜਿੱਥੋਂ ਵੀ ਸੱਦਾ ਆਉਂਦਾ ਹੈ, ਉੱਥੇ ਅਸੀਂ ਜਾਂਦੇ ਹਾਂ। ਸਾਡਾ ਫਿਰ ਉੱਥੇ ਮਨ ਖੁਸ਼ ਹੁੰਦਾ ਹੈ ਜਦੋਂ ਅਸੀਂ ਉੱਥੇ ਕੀਰਤਨ ਕਰੀਦਾ। ਖੁਸ਼ ਇੱਥੇ ਵੀ ਹੁੰਦਾ ਹੈ, ਜਿਹੜੇ ਸੁਣਨ ਵਾਲੇ ਚੰਗੇ ਸਰੋਤੇ, ਚੰਗੇ ਲੋਕ ਜਿਹੜੇ ਸਮਝ ਰੱਖਦੇ ਕੀਰਤਨ ਦੀ, ਉਹ ਫਿਰ ਸਾਡਾ ਸਤਿਕਾਰ ਮਾਣ ਕਰਦੇ ਨੇ ਤੇ ਉਹਦੇ ਕਰਕੇ ਸਾਡਾ ਇਹ ਜਿਹੜਾ ਉਹਨਾਂ ਦੇ ਨਾਲ ਅਸੀਂ ਕੀਰਤਨ ਲਈ ਜੁੜੇ ਹੋਏ ਹਾਂ।
ਜੀ। ਅੱਛਾ ਹਰਪਾਲ ਜੀ, ਇਹ ਦੱਸਿਓ ਕਿ ਆਪਾਂ ਗੁਰਬਾਣੀ ਦੇ ਵਿੱਚ ਪੜ੍ਹਦੇ ਹੈਗੇ ਆ, ਤੁਸੀਂ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ ਉਸ ਕਮਿਊਨਿਟੀ ਦੇ ਨਾਲ ਸੰਬੰਧਿਤ ਆ ਜਿਨ੍ਹਾਂ ਨੂੰ ਰੰਗਰੇਟਿਆਂ ਦਾ ਖਿਤਾਬ ਦਿੱਤਾ ਗਿਆ।
ਹਾਂਜੀ।
ਤੇ ਦੂਸਰੀ ਗੱਲ ਇਹ ਵੀ ਹੈਗੀ ਆ ਕਿ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਕਿ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਸੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ।
ਹਾਂਜੀ।
ਮਤਲਬ ਸਭ ਨੂੰ ਏਕ ਨੂਰ ਦੇ ਵਿੱਚੋਂ ਉਪਜਿਆ ਹੋਇਆ ਦਿਖਾਇਆ ਗਿਆ।
ਹਾਂਜੀ।
ਪਰ ਫੇਰ ਵੀ ਆ ਜਿਹੜਾ ਜੋ ਇਸ ਟਾਈਮ ਸਿੱਖ ਧਰਮ ਦੇ ਉੱਤੇ ਸਵਾਲ ਉੱਠ ਰਹੇ ਹੈਗੇ ਕਿ ਸਿੱਖ ਧਰਮ ਦੇ ਵਿੱਚ ਵੀ ਆ ਜਿਹੜਾ ਕਾਸਟਿਜ਼ਮ ਹੈ, ਜਾਤੀਵਾਦ ਹੈ, ਤੁਹਾਨੂੰ ਕਦੇ ਇਸ ਚੀਜ਼ ਦਾ ਸਾਹਮਣਾ ਕਰਨਾ ਪਿਆ?
ਹਾਂਜੀ, ਪਰ ਲੇਕਿਨ ਅਸੀਂ ਰਾਜਸਥਾਨ ਗਏ ਸੀ ਕੀਰਤਨ ਕਰਨ।
ਹੂੰ।
ਮੈਨੂੰ ਉੱਥੇ ਥੋੜ੍ਹਾ ਜਿਹਾ ਦੁੱਖ ਲੱਗਿਆ ਜਦੋਂ ਉੱਥੇ ਸਾਡੇ ਤੋਂ ਜਾਤ ਪੁੱਛੀ ਗਈ ਦੋ ਤਿੰਨ ਵਾਰੀ ਕਿ ਤੁਹਾਡੀ ਕਾਸਟ ਕੀ ਹੈ, ਕਿਸ ਜਾਤ ਦੇ ਹੋ ਤੁਸੀਂ।
ਅੱਛਾ ਜੀ।
ਅੱਜ ਤੱਕ ਸਾਨੂੰ ਕਿਸੇ ਪ੍ਰਬੰਧਕ ਨੇ ਜਾਤ ਨਹੀਂ ਸੀ ਪੁੱਛੀ, ਕਿਉਂਕਿ ਸਾਡਾ ਅਸਲ ਵਿੱਚ ਜਿਹੜਾ ਸਾਡਾ ਸਿੱਖੀ ਦਾ ਸਿਧਾਂਤ ਹੈ ਉਹ ਜਾਤ ਪਾਤ ਨੂੰ ਖਤਮ ਕਰਦਾ ਤੇ ਪ੍ਰੇਮ ਦੀ ਜਿਹੜੀ ਖੇਡ ਹੈ ਉਹਦੇ ਵਿੱਚ ਅਸੀਂ ਰੰਗੇ ਹੁੰਦੇ ਹਾਂ।
ਹੂੰ। ਹੂੰ।
ਸਿੱਖ ਦਾ ਅਸਲ ਵਿੱਚ ਇਹੀ ਜਿਹੜਾ ਸਿਧਾਂਤ ਹੈ ਕਿ ਉਹ ਜਾਤ ਪਾਤ ਤੋਂ ਦੂਰ ਹੈ ਅਤੇ ਉਸਨੇ ਹਰੇਕ ਨੂੰ ਆਪਣਾ ਸਮਝਣਾ। ਪਰ ਲੇਕਿਨ ਉੱਥੇ ਜਦੋਂ ਸਾਨੂੰ ਜਾਤ ਪੁੱਛੀ ਤਾਂ ਮੈਨੂੰ ਇਸ ਗੱਲ ਤੋਂ ਨਫ਼ਰਤ ਹੋਈ ਕਿ ਇਸ ਇਲਾਕੇ ਦੇ ਵਿੱਚ ਜਾਤ ਕਿਉਂ ਪੁੱਛੀ ਜਾਂਦੀ ਹੈ।
ਹੂੰ। ਹੂੰ।
ਜਾਂ ਤਾਂ ਕੁਛ ਜਾਤਾਂ ਤੋਂ ਉਹਨਾਂ ਨੂੰ ਅਲਰਜੀ ਹੋਊਗੀ ਜਿਨ੍ਹਾਂ ਨਾਲ ਉਹਨਾਂ ਨੂੰ ਕੋਈ ਪ੍ਰੋਬਲਮ ਹੋਈ ਹੋਊਗੀ।
ਹੂੰ।
ਹੋ ਸਕਦਾ ਸਾਡੇ ਨਾਲ ਨਾ ਉਹਨਾਂ ਨੂੰ ਕੋਈ ਰੰਗਰੇਟਿਆਂ ਨਾਲ ਨਾ ਕੋਈ ਪ੍ਰੋਬਲਮ ਹੋਵੇ, ਪਰ ਲੇਕਿਨ ਉਹਨਾਂ ਨੇ ਸਾਡੇ ਤੋਂ ਜਾਤ ਪੁੱਛੀ। ਪਰ ਲੇਕਿਨ ਜਾਤ ਨਹੀਂ ਪੁੱਛਣੀ ਚਾਹੀਦੀ, ਇਨਸਾਨੀਅਤ ਦੇਖਣੀ ਚਾਹੀਦੀ ਕਿ ਕੌਣ ਇਨਸਾਨ ਕਿਹੜੇ ਮਤਲਬ ਕਿ ਸੁਭਾਅ ਦਾ ਹੈ। ਇਸ ਕਰਕੇ ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਅੱਛਾ ਹਰਪਾਲ ਜੀ, ਜੇਕਰ ਆਪਾਂ ਦੇਖੀਏ ਤਾਂ ਹਰੇਕ ਖੇਤਰ ਦੇ ਵਿੱਚ ਕੁਛ ਕੁ ਬੰਦਿਆਂ ਦੀ ਹੀ ਹੈ ਜਿਹੜੀ ਪੁੱਛ ਪੜਤਾਲ ਆ ਜਿਹੜੀ ਉਹ ਜ਼ਿਆਦਾ ਹੁੰਦੀ ਹੈਗੀ ਆ, ਜਦ ਕਿ ਕਈ ਵਾਰੀ ਐਂ ਵੀ ਹੁੰਦਾ ਹੈਗਾ ਵੱਧ ਮਿਹਨਤ ਕਰਨ ਵਾਲੇ ਬੰਦੇ ਆ ਜਿਹੜੇ ਉਹ ਕੁਦਰਤੀ ਆ ਜਿਹੜੇ ਅੱਗੇ ਨਹੀਂ ਆ ਪਾਉਂਦੇ ਹੈਗੇ।
ਹਾਂਜੀ, ਬਿਲਕੁਲ।
ਇਹ ਇਸ ਖੇਤਰ ਦੇ ਵਿੱਚ ਵੀ ਐ ਹੈਗਾ ਵੀ ਕੁਛ ਕੁ ਬੰਦਿਆਂ ਦੀ ਜ਼ਿਆਦਾ ਪੁੱਛ ਪੜਤਾਲ ਹੋ ਰਹੀ, ਉਹਨਾਂ ਨੂੰ ਤਾਂ ਲੋਕੀ ਨਿਰੇ ਪੈਸੇ ਦੇ ਪੈਸੇ ਦੇ ਰਹੇ ਹੈਗੇ ਆ, ਨਿਰੀ ਮਾਇਆ ਦੀ ਮਾਇਆ ਗੱਫੇ ਦੇ ਰਹੇ ਹੈਗੇ ਆ। ਦੂਜੇ ਪਾਸੇ ਜਿਹੜੇ ਆਮ ਹੈਗੇ ਆ ਜਿਨ੍ਹਾਂ ਨੇ ਆਮ ਘਰਾਂ ਦੇ ਵਿੱਚ ਜਾਣਾ ਹੈਗਾ, ਇਸ ਤਰ੍ਹਾਂ ਦਾ ਹੈ ਕੋਈ ਇਸ ਖੇਤਰ ਦੇ ਵਿੱਚ?
ਹਾਂਜੀ, ਬਿਲਕੁਲ ਇੱਦਾਂ ਹੈਗਾ ਜੀ।
ਜੀ।
ਉਹਦਾ ਕਾਰਨ ਇਹ ਹੈ ਵੀ ਸਾਡੀ ਸਿੱਖ ਕੌਮ ਅਜੇ ਵੀ ਕਾਫੀ ਹੱਦ ਤੱਕ ਜਿਵੇਂ ਕਿ ਇੱਕ ਸਿਰਫ ਐਡਵਰਟਾਈਜ਼ਮੈਂਟ ਦੀ ਸ਼ਿਕਾਰ ਆ, ਜਿਹੜਾ ਕਿ ਦਿਖ ਰਿਹਾ ਬਸ ਸਿਰਫ ਜਿਹਦਾ ਨਾਮ ਚੱਲ ਰਿਹਾ ਉਹਨੂੰ ਬੁਲਾ ਲੈਣਾ, ਚਾਹੇ ਉਹ ਸ਼ਬਦ ਗੁਰਮਤਿ ਅਨੁਸਾਰ ਨਹੀਂ ਪੜ੍ਹ ਰਿਹਾ ਉਹ, ਉਹਨੂੰ ਪਸੰਦ ਕਰਦੇ ਪਬਲਿਕ ਸੰਗਤ ਤੇ ਉਸੇ ਨੂੰ ਫਿਰ ਬੁਲਾਉਂਦੇ ਨੇ।
ਹੂੰ। ਹੂੰ। ਹਾਂ।
ਪਰ ਲੇਕਿਨ ਕਿਤੇ ਨਾ ਕਿਤੇ ਜਦੋਂ ਕੋਈ ਸੁਰਤਾਲ ਵਾਲਾ ਕੀਰਤਨ ਕਰਦਾ ਸਤਿਕਾਰ ਉਹਦਾ ਵੀ ਹੁੰਦਾ, ਪਰ ਲੇਕਿਨ ਜਿਹੜਾ ਕੋਈ ਮਾਇਆ ਪੱਖੋਂ ਜਿਹੜਾ ਸਤਿਕਾਰ ਉਹਨਾਂ ਲੋਕਾਂ ਦਾ ਜ਼ਿਆਦਾ ਕੀਤਾ ਜਾਂਦਾ ਜਿਨ੍ਹਾਂ ਨੂੰ ਸ਼ਬਦ ਬਾਰੇ ਨਹੀਂ ਕੋਈ ਪਹਿਚਾਣ ਹੈਗੀ।
ਹੂੰ। ਕਿਤੇ ਕਿਤੇ ਨਾ ਕਿਤੇ ਇਦਾਂ ਲੱਗਦਾ ਹੈਗਾ ਵੀ ਫੇਸ ਵੈਲਿਊ ਜ਼ਿਆਦਾ ਮਾਇਨੇ ਰੱਖਦੀ ਹੈਗੀ ਇਸ ਖੇਤਰ ਦੇ ਵਿੱਚ ਵੀ ਜਿਹਦਾ ਚਿਹਰਾ ਉੱਭਰਿਆ ਹੈਗਾ, ਬਣਿਆ ਹੈਗਾ, ਉਸ ਦੀ ਜ਼ਿਆਦਾ ਪੁੱਛ ਪੜਤਾਲ ਹੁੰਦੀ ਹੋਵੇ।
ਬਿਲਕੁਲ ਜੀ, ਇਹ ਚੀਜ਼ ਹੈਗੀ ਹੈ ਜੀ।
ਜੀ।
ਜਿਹੜਾ ਜ਼ਿਆਦਾ ਐਡਵਰਟਾਈਜ਼ਮੈਂਟ ਕਰਦਾ ਆਪਣੀ ਟੀਵੀ ਤੇ ਚੈਨਲਾਂ ਤੇ ਜਿਹੜਾ ਜ਼ਿਆਦਾ ਆਉਂਦਾ, ਉਸ ਨੂੰ ਜ਼ਿਆਦਾ ਮੰਨਿਆ ਜਾਂਦਾ। ਕੁਛ ਜਥੇ ਮਿਹਨਤ ਕਰ ਲੈਂਦੇ ਨੇ, ਅੱਛਾ ਗਾਉਂਦੇ ਨੇ, ਅੱਛਾ ਕੀਰਤਨ ਕਰਦੇ ਨੇ ਗੁਰਮਤਿ ਅਨੁਸਾਰ, ਪਰ ਲੇਕਿਨ ਉਹਨਾਂ ਦੀ ਜਿਹੜੀ ਕਿ ਸੰਗਤ ਦੇ ਵਿੱਚ ਇੰਨੀ ਕਦਰ ਜਾਂ ਇੰਨਾ ਉਹਨਾਂ ਦੀ ਪਹਿਚਾਣ ਨਹੀਂ ਬਣਦੀ, ਉਹ ਓਹਲੇ ਰਹਿ ਜਾਂਦੇ ਨੇ। ਪਰ ਸਾਡੇ ਸਿੱਖ ਤਾਂ ਜ਼ਿਆਦਾਤਰ ਭੰਗੜੇ ਦੇ ਤੇ ਅਸ਼ਲੀਲ ਗਾਣਿਆਂ ਦੇ ਸ਼ਿਕਾਰ ਹੋ ਗਏ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ ਜਿੱਥੇ ਵੀ ਕੀਰਤਨ ਕਰਦੇ ਹਾਂ ਕਿ ਸੰਗਤ ਨੂੰ ਜਾਗਰੂਕ ਕੀਤਾ ਜਾਵੇ, ਨੌਜਵਾਨ ਬੱਚਿਆਂ ਨੂੰ। ਫਰੀਦਕੋਟ ਵੀ ਮੈਂ ਆਪਣੇ ਨਾਲ ਜਿੰਨੇ ਵੀ ਇੱਥੇ ਨੌਜਵਾਨ ਬੱਚੇ ਕੁਛ ਜਿਹੜੇ ਸਾਡੇ ਨੇੜੇ ਗੁਰੂ ਘਰ ਆਉਂਦੇ ਨੇ, ਉਹਨਾਂ ਨੂੰ ਮੈਂ ਆਪਣੇ ਕੀਰਤਨ ਦੇ ਨਾਲ ਜੋੜ ਕੇ ਅਸੀਂ ਉਹਨਾਂ ਨੂੰ ਥੋੜ੍ਹਾ ਬਹੁਤਾ ਜਿੰਨਾ ਵੀ ਹੋ ਸਕੇ ਸਮਾਂ ਦੇਈਦਾ ਕਿ ਉਹ ਤਬਲਾ, ਹਾਰਮੋਨੀਅਮ ਇਹ ਸਿੱਖ ਕੇ ਗੁਰਮਤਿ ਵਾਲੇ ਪਾਸੇ ਜੁੜੇ ਰਹਿਣ, ਤਾਂ ਕਿ ਉਹ ਇਸ ਰਸਤੇ ਤੋਂ ਭਟਕ ਨਾ ਜਾਣ, ਕਿਸੇ ਹੋਰ ਗਲਤ ਰਸਤੇ ਨਾ ਤੁਰਨ। ਇਸ ਕਰਕੇ ਅਸੀਂ ਜਿੰਨਾ ਹੋ ਸਕੇ ਆਪਣੇ ਵੱਲੋਂ ਸੇਵਾ ਸਮਝ ਕੇ ਉਪਰਾਲਾ ਕਰਦੇ ਹਾਂ ਤੇ ਉਹਨਾਂ ਨੂੰ ਆਪਣੇ ਨਾਲ ਜੋੜ ਕੇ ਰੱਖਦੇ ਹਾਂ ਜਿੱਥੇ ਵੀ ਅਸੀਂ ਕੀਰਤਨ ਕਰਦੇ ਹਾਂ। ਮੈਂ ਫਰੀਦਕੋਟ ਤੋਂ ਹੀ ਜਿਹੜੇ ਸਾਡੇ ਤੋਂ ਸਿੱਖ ਰਹੇ ਵਿਦਿਆਰਥੀ ਆ, ਉਹਨਾਂ ਨੂੰ ਨਾਲ ਰੱਖੀਦਾ, ਕੋਸ਼ਿਸ਼ ਕਰੀਦੀ ਕਿ ਉਹਨਾਂ ਨੂੰ ਤਜਰਬਾ ਕੀਰਤਨ ਦਾ ਹੋਵੇ, ਚੰਗਾ ਸੁਰਤਾਲ ਦਾ ਤਜਰਬਾ ਹੋਵੇ, ਕਿਉਂਕਿ ਚੰਗੇ ਕੀਰਤਨੀਏ ਬਹੁਤ ਮੁਸ਼ਕਲ ਨਾਲ ਮਿਲਦੇ ਨੇ, ਨਹੀਂ ਤਾਂ ਉਸ ਤਰ੍ਹਾਂ ਹੀ ਥੋੜ੍ਹੇ ਸ਼ਬਦ ਸਿੱਖ ਕੇ ਬਹੁਤ ਕੀਰਤਨ ਕਰ ਰਹੇ ਨੇ ਤੇ ਉਹਨਾਂ ਦਾ ਕੁਛ ਉੱਦਾਂ ਦੀ ਸੰਗਤ ਨਾਲ ਹੀ ਮੇਲ ਮਿਲਾਪ ਹੈ, ਕਿਉਂਕਿ ਸਾਡੀ ਸੰਗਤ ਦੇ ਵਿੱਚ ਕੀਰਤਨ ਦੀ ਨੌਲੇਜ ਘੱਟ ਹੋਣ ਕਰਕੇ ਸਾਡੀ ਸੰਗਤ ਉੱਦਾਂ ਦੇ ਲੋਕਾਂ ਨੂੰ ਹੀ ਜ਼ਿਆਦਾ, ਉੱਦਾਂ ਦੇ ਰਾਗੀਆਂ ਨੂੰ ਹੀ ਜ਼ਿਆਦਾ ਪਸੰਦ ਕਰਦੇ ਨੇ, ਜਿਹੜੇ ਬੇਤਾਲਾ ਤੇ ਬੇਸੁਰਾ ਵੀ ਹੋ ਜਾਂਦੇ ਨੇ ਕਈ ਵਾਰੀ।
ਜੀ।
ਤੇ ਇਸ ਕਰਕੇ ਉਹਨਾਂ ਨੂੰ ਮਾਣ ਤਾਣ, ਮਾਣ ਸਤਿਕਾਰ ਕਰਨਾ ਕੋਈ ਮਨ੍ਹਾ ਨਹੀਂ, ਜਾਂ ਉਹਨਾਂ ਨੂੰ ਸਤਿਕਾਰ ਨਾ ਕਰਨ ਦੀ ਕੋਈ ਗੱਲ ਨਹੀਂ ਹੈ। ਉਹਨਾਂ ਦਾ ਸਤਿਕਾਰ ਵੀ ਕਰੋ, ਕਿਉਂਕਿ ਉਹ ਵੀ ਸ਼ਬਦ ਪੜ੍ਹਦੇ ਨੇ, ਚਾਹੇ ਉਹ ਘੱਟ ਨੇ ਆਪਦੇ ਕੰਮ ਸਿੱਖਣ ਦੇ ਵਿੱਚ, ਪਰ ਲੇਕਿਨ ਸੰਗਤ ਨੂੰ, ਸਿੱਖੇ ਹੋਏ ਰਾਗੀਆਂ ਨੂੰ ਵੀ ਓਹਲੇ ਨਹੀਂ ਕਰਨਾ ਚਾਹੀਦਾ, ਅੱਖੋਂ ਓਹਲੇ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਵੀ ਓਨਾ ਹੀ ਮਾਣ ਸਤਿਕਾਰ ਦੇਣਾ ਚਾਹੀਦਾ ਹੈ।
ਜੀ ਹਰਪਾਲ ਜੀ, ਲੰਬਾ ਤਜਰਬਾ ਰਿਹਾ ਹੈਗਾ ਹੁਣ ਤੀਕ ਤੁਹਾਡਾ ਗੁਰੂ ਘਰਾਂ ਦੇ ਵਿੱਚ, ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਤੁਸੀਂ ਕੀਰਤਨ ਗਾਇਨ ਕੀਤਾ।
ਹਾਂਜੀ।
ਪਹਿਲਾਂ ਵਾਲੇ ਸਮੇਂ ਦੇ ਵਿੱਚ ਤੇ ਹੁਣ ਕੋਈ ਬਦਲਾਵ ਆਇਆ ਹੈਗਾ ਜਾਂ ਕੁਝ ਇਸ ਤਰ੍ਹਾਂ ਦੇ ਚੇਂਜਸ ਆਏ ਹੋਣ, ਕੋਈ ਇਸ ਤਰ੍ਹਾਂ ਦੇ ਬਦਲਾਵ ਆਏ ਹੋਣ ਜਿਹੜੇ ਕਿਤੇ ਨਾ ਕਿਤੇ ਸਿੱਖੀ ਮਰਿਆਦਾ ਤੋਂ ਉਲਟ ਹੋਣ, ਜਾਂ ਲੱਗਦਾ ਹੋਵੇ ਤੁਹਾਨੂੰ ਵੀ ਇਹ ਰਾਗੀ ਸਿੰਘਾਂ ਨੂੰ ਆ ਜਿਹੜੀ ਉਹਦੇ ਨਾਲ ਅਸੁਵਿਧਾ ਹੁੰਦੀ ਹੈਗੀ, ਕੋਈ ਇਸ ਤਰ੍ਹਾਂ ਦੇ ਚੇਂਜ ਆਏ ਹੈਗੇ?
ਚੇਂਜ ਇਹ ਹੈ ਜੀ ਵੀ ਮੈਂ ਫਰੀਦਕੋਟ ਇਲਾਕੇ ਦੇ ਵਿੱਚ ਵੇਖ ਰਿਹਾ, ਹੋਰ ਵੀ ਬੜੇ ਸ਼ਹਿਰਾਂ 'ਚ ਕੀਰਤਨ ਕੀਤਾ, ਦੂਰ ਨੇੜੇ ਵਿਦੇਸ਼ਾਂ ਦੇ ਵਿੱਚ ਵੀ, ਪਰ ਲੇਕਿਨ ਨਾ ਇੱਥੇ ਇੱਕ ਕਮੇਟੀ ਵੱਲੋਂ ਜਿਹੜੀ ਰਾਗੀ ਸਿੰਘਾਂ ਦੀ ਸਟੇਜ ਆ ਉਸ ਦੀ ਮੈਂ ਆਪ ਜੀ ਨੂੰ ਫੋਟੋ ਵੀ ਸ਼ੇਅਰ ਕਰਾਂਗਾ।
ਜੀ,
ਉਹ ਰਾਗੀ ਸਿੰਘਾਂ ਦੀ ਸਟੇਜ ਦੇ ਅੱਗੇ ਜਿਹੜੇ ਅਸੀਂ ਸਾਜ਼ ਆਪਣੇ ਰੱਖਦੇ ਹਾਂ, ਸਾਜ਼ਾਂ ਦੇ ਅੱਗੇ ਇੱਕ ਲੱਕੜ ਦਾ ਇੱਕ ਫਰੇਮ ਜਿਹਾ ਬਣਾ ਕੇ ਲਾ ਦਿੱਤਾ ਜਾਂਦਾ, ਹਰ ਗੁਰਦੁਆਰੇ 'ਚ ਲਾਇਆ ਹੋਇਆ ਇੱਥੇ ਫਰੀਦਕੋਟ ਦੇ ਵਿੱਚ। ਉਹ ਮੈਂ ਇੱਥੇ ਪ੍ਰਬੰਧਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਉਹ ਜਿਹੜਾ ਉਸ ਨੂੰ ਰੋਕਣ ਵਾਸਤੇ ਕਿਸੇ ਰਾਗੀ ਸਿੰਘ ਨੇ ਨਹੀਂ ਬੇਨਤੀ ਕੀਤੀ, ਜਾਂ ਪਤਾ ਨਹੀਂ ਉਹਨਾਂ ਨੇ ਵੈਸੇ ਹੀ ਨਹੀਂ ਗੱਲ ਕੀਤੀ ਜਾਂ ਡਰਦੇ ਹੋਏ ਨਹੀਂ ਗੱਲ ਕੀਤੀ ਕਮੇਟੀਆਂ ਤੋਂ ਕਿ ਸਾਨੂੰ ਇਹ ਗੁਰਦੁਆਰੇ ਤੋਂ ਹਟਾ ਨਾ ਦੇਣ, ਜਾਂ ਉਹਨਾਂ ਨੇ ਇਸ ਨੂੰ ਕਹਿਣਾ ਜ਼ਰੂਰੀ ਨਹੀਂ ਸਮਝਿਆ। ਪਰ ਲੇਕਿਨ ਹਰ ਸਟੇਜ ਦੀ ਆਪਣੀ ਆਪਣੀ ਮਰਯਾਦਾ, ਸਾਜ਼ ਜਿਹੜੇ ਆ ਉਹ ਸੰਗਤ ਨੂੰ ਦਿਖਣੇ ਚਾਹੀਦੇ ਆ।
ਜੇ ਰਾਗੀਆਂ ਦੇ ਕੀਰਤਨ ਕਰਨ ਵਾਲਿਆਂ ਦਾ ਚਿਹਰਾ ਦਿਸ ਰਿਹਾ ਤੇ ਸਾਜ਼ਾਂ ਦੇ ਵੀ ਦਰਸ਼ਨ ਹੋਣੇ ਜ਼ਰੂਰੀ ਹੈ ਸੰਗਤ ਨੂੰ ਕਿ ਅਸੀਂ ਸਾਜ਼ ਵਜਾ ਰਹੇ ਹਾਂ। ਉਹ ਸਾਡੇ ਇੰਨੇ ਉੱਚੇ ਉਹ ਬਣਾ ਦਿੱਤੀ ਆ ਲੱਕੜ ਜਿਹੜੀ, ਉਹ ਫਰੇਮ ਬਣਾ ਕੇ ਲਾਇਆ ਕਿ ਉਹਦੇ 'ਚ ਸਿਰਫ ਰਾਗੀ ਸਿੰਘਾਂ ਦੇ ਚਿਹਰੇ ਦਿਸਦੇ ਆ ਤੇ ਸਾਜ਼ ਸਾਡੇ ਲੁਕ ਚੁੱਕੇ ਨੇ। ਮੈਨੂੰ ਪਤਾ ਲੱਗਿਆ ਇੱਥੇ ਕਿਸੇ ਗੁਰਦੁਆਰਾ ਸਾਹਿਬ, ਹਰਮੰਦਰ ਸਾਹਿਬ ਤੋਂ ਕੋਈ ਕੀਰਤਨੀਏ ਆਏ ਸੀ ਜਿਹੜੇ ਕਿ ਤੰਤੀ ਸਾਜ਼ਾਂ ਦੇ ਨਾਲ ਕੀਰਤਨ ਕਰਦੇ ਸੀ। ਉਹਨਾਂ ਨੇ ਜਦੋਂ ਇੱਥੇ ਕੀਰਤਨ ਸ਼ੁਰੂ ਕੀਤਾ ਤੇ ਉਹਨਾਂ ਨੇ ਸਾਜ਼ਾਂ ਦੇ ਸੰਗਤ ਨੂੰ ਦਰਸ਼ਨ ਕਰਵਾਉਣੇ ਸੀ ਕਿ ਆਹ ਗੁਰੂ ਅਰਜਨ ਦੇਵ ਜੀ ਸਾਜ਼ ਵਜਾਉਂਦੇ ਸੀ, ਆਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ, ਆਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਜ਼ ਵਜਾਉਂਦੇ ਰਹੇ ਨੇ, ਆਹ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਰਹੇ ਨੇ। ਉਹਨਾਂ ਨੂੰ ਉਹ ਸਾਜ਼ਾਂ ਦੇ ਦਰਸ਼ਨ ਕਰਵਾਉਣ ਲਈ ਸਾਜ਼ ਉੱਪਰ ਚੱਕ ਕੇ ਵਿਖਾਏ ਉਹਨਾਂ ਨੇ। ਤੇ ਉਹਨਾਂ ਨੇ ਵੀ ਇਹ ਇੱਥੇ ਕਿਸੇ ਗੁਰਦੁਆਰੇ ਦੇ ਵਿੱਚ ਬੇਨਤੀ ਕੀਤੀ ਸੀ ਕਿ ਇਹ ਜਿਹੜੀ ਤੁਸੀਂ ਫਰੇਮ ਲਾ ਰਹੇ ਹੋ ਲੱਕੜ, ਇਹ ਗਲਤ ਆ ਇਹ।
ਜੀ।
ਤੇ ਉਹ ਮੈਂ ਵੀ ਸਪੈਸ਼ਲ ਤੌਰ ਤੇ ਬੇਨਤੀ ਕੀਤੀ ਹੈ ਇੱਕ ਦੋ ਗੁਰਦੁਆਰਿਆਂ 'ਚ, ਪਰ ਲੇਕਿਨ ਉਹ ਗੱਲ ਨੂੰ ਧਿਆਨ ਨਹੀਂ ਦਿੰਦੇ, ਉਹ ਐਵੇਂ ਸਮਝ ਲੈਂਦੇ ਆ। ਉਹ ਕਮੇਟੀਆਂ ਅਸਲ ਵਿੱਚ ਚਾਹੁੰਦੀਆਂ ਕਿ ਸਾਡੇ ਮੁਤਾਬਕ ਕੀਰਤਨ ਵਾਲਾ ਕੀਰਤਨ ਕਰੇ, ਇਹਨਾਂ ਨੂੰ ਕੁਝ ਨਹੀਂ ਪਤਾ, ਜੋ ਅਸੀਂ ਕਰ ਰਹੇ ਹਾਂ ਉਹ ਠੀਕ ਕਰ ਰਹੇ ਹਾਂ। ਪਰ ਲੇਕਿਨ ਜਿਹੜਾ ਕੰਮ ਜਿਹਦਾ ਹੁੰਦਾ ਉਸ ਬਾਰੇ ਉਸੇ ਨੂੰ ਹੀ ਨੌਲੇਜ, ਉਸ ਬਾਰੇ ਉਹਨੂੰ ਹੀ ਪਤਾ ਹੁੰਦਾ। ਇਸ ਕਰਕੇ ਸਾਨੂੰ ਤਾਲਮੇਲ ਬਣਾ ਕੇ ਚੱਲਣਾ ਚਾਹੀਦਾ। ਕਮੇਟੀਆਂ ਨੂੰ ਬੇਨਤੀ ਆ, ਪ੍ਰਬੰਧਕ ਕਮੇਟੀਆਂ ਰਾਗੀ ਸਿੰਘਾਂ ਦੇ ਨਾਲ ਤਾਲਮੇਲ ਬਣਾ ਕੇ ਚੱਲਣਗੀਆਂ ਤਾਂ ਸਾਡੀ ਸਿੱਖ ਕੌਮ ਅੱਗੇ ਵਧੂਗੀ, ਨਹੀਂ ਤਾਂ ਫਿਰ ਜੋ ਹਾਲਾਤ ਹੋ ਰਹੇ ਨੇ ਆਪ ਸਭ ਨੂੰ ਪਤਾ ਹੈ ਸਿੱਖ ਕੌਮ ਦੇ। ਤੇ ਇਸ ਕਰਕੇ ਜੇ ਕੋਈ ਚੰਗੀ ਗੱਲ ਕਿਤੋਂ ਮਿਲਦੀ ਹੈ ਤਾਂ ਸਾਨੂੰ, ਚਾਹੇ ਕੋਈ ਸਾਡੇ ਤੋਂ ਛੋਟਾ ਹੈ ਅਸੀਂ ਵੀ ਸਿੱਖਦੇ ਹਾਂ, ਤੇ ਚਾਹੇ ਕੋਈ ਸਾਡੇ ਤੋਂ ਵੱਡਾ ਹੈ, ਉਹ ਤੋਂ ਸਾਨੂੰ ਲੈ ਲੈਣੀ ਚਾਹੀਦੀ ਹੈ।